ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਢ ਜੀ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ ਮੰਗਲਵਾਰ 16 ਸਤੰਬਰ 1 ਅੱਸੂ ਸਵੇਰ ਦੇ ਬਾਬਾ ਮੱਢ ਜੀ ਦੇ ਇਤਿਹਾਸਕ ਅਸਥਾਨ ਦੇ ਦਰਸ਼ਨ। ਤੁਸੀਂ ਵੀ ਇਸ ਸਥਾਨ ਤੇ ਆਓ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਸਾਡਾ ਪੂਰਨ ਵਿਸ਼ਵਾਸ ਹੈ ਕਿ ਜੋ ਵੀ ਇਸ ਸਥਾਨ ਤੇ ਆਇਆ, ਝੋਲੀਆਂ ਭਰ ਕੇ ਲੈ ਕੇ ਗਏ। ਬਾਬਾ ਜੀ ਹਰ ਇੱਕ ਦੀਆਂ ਮਨੋਕਾਮਨਾ ਪੂਰਨ ਕਰਦੇ ਨੇ। ਅੱਜ ਦਿਨ ਮੰਗਲਵਾਰ ਹੋਣ ਕਰਕੇ ਬਾਬਾ ਮੱਢ ਜੀ ਦੀ ਸਮਾਧੀ ਸਥਲ ਤੇ ਭਾਰੀ ਮੇਲਾ ਲੱਗਦਾ ਹੈ। ਵੀਰ ਹਨੂਮਾਨ ਜੀ ਦੇ ਦਰਬਾਰ ਤੇ ਸੰਗਤਾਂ ਆ ਕੇ ਆਪਣੇ ਮਨ ਦੀਆਂ ਅਰਦਾਸਾਂ ਬੇਨਤੀਆਂ ਕਰਦੇ ਨੇ। ਵੀਰ ਹਨੂਮਾਨ ਜੀ, ਬਾਬਾ ਸੁਖਾਨੰਦ ਜੀ ਹਰ ਇੱਕ ਭਗਤਾਂ ਦੀਆਂ ਮਨੋਕਾਮਨਾ ਪੂਰਨ ਕਰਦੇ ਨੇ। ਇਸ ਲਈ ਤੁਸੀਂ ਵੀ ਇਸ ਸਥਾਨ ਤੇ ਆ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰੋ। ਬਾਬਾ ਜੀ ਦਾ ਮਿਹਰ ਭਰਿਆ ਹੱਥ ਸਿਰ ਤੇ ਹਮੇਸ਼ਾ ਰਹੇਗਾ। ਜੈ ਬਾਬਾ ਮੱਠ।